ਤੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ Pawan Kumar Tinu ਦੇ ਨਾਲ ਗੱਲਬਾਤ ਹੋਈ ਹੈ। ਦੱਸਦੇ ਕਿ ਜਲੰਧਰ ਦੇ ਵਿੱਚ ਗੱਲਬਾਤ ਦੇ ਦੌਰਾਨ ਇਹ ਚੋਣ ਕੰਮ ਕਰਨ ਵਾਲੇ ਤੇ ਹੋਰਾਂ ਦੇ ਨਾਲ ਲੋਕਾਂ ਦੇ ਵਿੱਚ ਹੋਣ ਜਾ ਰਹੀ ਹੈ। ਕਾਂਗਰਸ ਉਮੀਦਵਾਰ ਆਪਣੇ ਹਲਕੇ ਤੋਂ ਹਮੇਸ਼ਾ ਹੀ ਗੈਰ ਹਾਜ਼ਰ ਰਹੇ ਨੇ। ਦੱਸੋ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਕੀ ਕੰਮ ਕੀਤਾ ਹੈ, ਟੀਨੂੰ ਨੇ ਕਿਹਾ ਹੈ। ਹੋਰ ਕੀ ਕੁਝ ਕਿਹਾ ਹੈ, ਤੁਸੀਂ ਵੀ ਸੁਣੋ।
ਜਲੰਧਰ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਵਾ। ਜਲੰਧਰ ਦੀ ਵੈਸਟ ਚੋਣ ਜਿਹੜੀ ਹੈ ਇਸ ਵੇਲੇ ਇੱਜ਼ਤ ਦਾ ਸਵਾਲ ਬਣੀ ਹੋਈ ਹੈ ਹਰ ਇੱਕ ਪਾਰਟੀ ਵਾਸਤੇ, ਤੇ ਅਖਾੜਾ ਜਿਹੜਾ ਪੂਰੀ ਤਰ੍ਹਾਂ ਜਿਹੜਾ ਵਾ ਹੁਣ ਤਿਆਰ ਹੋ ਚੁੱਕਾ ਵਾ। ਹਰ ਇੱਕ ਪਾਰਟੀ ਦੇ ਲੀਡਰ ਜਿਹੜੇ ਨੇ ਜਲੰਧਰ ਵਿੱਚ ਡੇਰਾ ਜਿਹੜਾ ਉਹਨਾਂ ਦਾ ਲੱਗ ਚੁੱਕਾ ਹੈਗਾ ਵਾ। ਦੇਖਣ ਵਾਲੀ ਇਹ ਗੱਲ ਹੋਏਗੀ ਕਿ ਦਸ ਤਰੀਕ ਨੂੰ VOTING ਹੋਣੀ ਹੈ ਤੇ ਤੇਰਾਂ ਨੂੰ ਉਹਦੀ ਗਿਣਤੀ ਹੋਣੀ ਹੈ, ਸਿਹਰਾ ਕਿਸ ਦੇ ਸਿਰ ਸਜਦਾ ਵਾ। ਸਾਡੇ ਨਾਲ ਇਸ ਵੇਲੇ Aam Aadmi Party ਦੇ ਸੀਨੀਅਰ ਲੀਡਰ Pawan Kumar Tinu ਹੈ, ਇਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਇਹ ਕਾਫੀ ਜਿਹੜੇ ਨੇ ਇਸ ਵੇਲੇ ਐਕਟਿਵ ਲੀਡਰ ਹੈਗੇ ਨੇ ਤੇ ਕਈਆਂ ਨੂੰ ਜਿਹੜਾ ਵਾ ਪਾਰਟੀ 'ਚ ਖਿੱਚ ਕੇ Aam Aadmi Party ਵਿੱਚ ਵੀ ਸ਼ਾਮਲ ਕਰਾਉਣ ਦੇ ਵਿੱਚ ਇਹਨਾਂ ਦਾ ਕਾਫੀ ਹੱਥ ਰਿਹਾ ਹੈਗਾ। ਤੇ ਇਹਨਾਂ ਨਾਲ ਗੱਲ ਕਰਦੇ ਕਿ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਹੋ ਰਿਹਾ ਵਾ, ਕਿੱਦਾਂ ਦਾ ਲੱਗਦਾ ਕਿ ਇਹਨਾਂ ਦੇ ਕੈਂਡੀਡੇਟ ਨੂੰ ਕਿੰਨੀ ਕੁ ਵੋਟਾਂ ਨਾਲ ਵਿਨਿੰਗ ਹੋਏਗੀ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਟੀਨੂੰ ਭਾਜੀ, ਕੀ ਤੁਹਾਡਾ ਬਹੁਤ ਜ਼ਿਆਦਾ ਅਹਿਮ ਰੋਲ ਜਿਹੜਾ ਵਾ ਅੱਜ ਦੀ ਤਰੀਕ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਜਦੋਂ ਦੇ ਤੁਸੀਂ ਪਾਰਟੀ ਜੁਆਇਨ ਕੀਤੀ ਹੈ ਬਹੁਤ ਵਧੀਆ ਰੋਲ ਅਦਾ ਕਰ ਰਹੇ ਹੋ। ਜਲੰਧਰ ਵੈਸਟ ਦੀ ਜਿਹੜੀ ਹੁਣ ਚੋਣ ਹੋ ਰਹੀ ਹੈ ਇਹਦੇ ਵਿੱਚ ਵੀ ਤੁਹਾਡਾ ਸਭ ਤੋਂ ਅਹਿਮ ਰੋਲ ਤੁਹਾਡਾ ਹੀ ਜਿਹੜਾ ਵਾ ਸਾਹਮਣੇ ਆ ਰਿਹਾ ਹੈਗਾ ਵਾ, ਕਿਸ ਤਰ੍ਹਾਂ ਦਾ ਦੇਖਦੇ ਇਸ ਚੋਣ ਨੂੰ ਤੁਸੀਂ?
ਦੇਖੋ, ਸਾਰੇ ਹੀ ਸਾਡੇ ਵਲੰਟੀਅਰਸ, ਕਾਰਜਕਰਤਾ, ਲੀਡਰ ਸਾਹਿਬਾਨ ਦਾ ਰੋਲ ਹੈ। ਸਾਰੇ ਬਹੁਤ ਯੂਨਾਈਟਿਡਲੀ ਇਸ ਇਲੈਕਸ਼ਨ ਨੂੰ ਜਿੱਤਣ ਵਾਸਤੇ ਮਿਹਨਤ ਕਰ ਰਹੇ ਦਿਨ ਰਾਤ। ਤੇ ਇਹ ਚੋਣ ਅਸਲ 'ਚ ਥੋਪੀ ਗਈ ਹੈ ਇੱਕ ਬੰਦੇ ਵੱਲੋਂ, ਜਿਹਨੂੰ ਬਾਈ 'ਚ ਲੋਕਾਂ ਨੇ ਉਹਦੇ ਸਿਰ ਤੇ ਤਾਜ ਬੰਨਿਆ ਸੀ, ਪਰ ਉਹਨੇ ਠੁਕਰਾ ਦਿੱਤਾ ਤੇ ਫਿਰ ਦੁਬਾਰਾ ਹੁਣ ਚੋਣ ਲੜ ਰਿਹਾ। ਕੀ ਮਤਲਬ ਆ, ਲੋਕਾਂ ਨੂੰ ਵੀ ਇਸ ਗੱਲ ਦੀ ਸਮਝ ਨਹੀਂ ਆ ਰਹੀ। ਦੂਸਰਾ, ਇਸ ਸਰਕਾਰ ਦਾ ਹਾਲੇ ਢਾਈ ਸਾਲ ਦਾ ਸਮਾਂ ਘੱਟੋ ਘੱਟ ਬਾਕੀ ਹੈ ਤੇ ਇਸ ਇਲਾਕੇ 'ਚ ਜਿਹੜੇ ਐਮਐਲਏ ਸਾਹਿਬ ਜਿੱਤੇ ਸੀ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਉਹੀ ਨਹੀਂ ਬਲਕਿ ਉਹ ਤੋਂ ਪਹਿਲੇ ਜਿਹੜੇ ਐਮਐਲਏ ਸੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਦੇ, ਉਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ। ਉਹਨਾਂ ਦੇ ਆਪ ਦੇ ਰਿਹਾਇਸ਼ੀ ਇਲਾਕਿਆਂ 'ਚ ਜਿੱਥੋਂ ਉਹ ਕੌਂਸਲਰ, ਉਹਨਾਂ ਦੀ ਮਿਸਿਸ ਕੌਂਸਲਰ, ਉਹਨਾਂ ਦੇ ਪਿਤਾ ਜੀ ਕੌਂਸਲਰ, ਉਹ ਆਪ ਐਮਐਲਏ, ਆਪ ਐਮਪੀ ਵੀ ਰਹੇ, ਉਹਨਾਂ ਇਲਾਕਿਆਂ 'ਚ ਸੀਵਰੇਜ ਦੀ ਬੁਰੀ ਹਾਲਤ ਆ, ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ, ਟੁੱਟੀਆਂ ਸੜਕਾਂ, ਕੋਈ ਪਾਰਕਾਂ ਦਾ ਪ੍ਰਬੰਧ ਨਹੀਂ, ਕੋਈ ਬੱਚਿਆਂ ਦੇ ਖੇਡਣ ਦਾ ਪ੍ਰਬੰਧ ਨਹੀਂ। ਸੋ ਸਿਰਫ ਆਹ ਢਾਈ ਸਾਲ 'ਚ ਮੈਨੂੰ ਲੱਗਦਾ ਜਿਹੜੇ ਮਿਲਣੇ ਆ ਹੁਣ Aam Aadmi Party ਨੂੰ, ਇਹਦੇ ਵਿੱਚ ਸਾਰੀਆਂ ਸਮੱਸਿਆਵਾਂ ਦਾ ਅਸੀਂ ਹੱਲ ਕੱਢ ਦਿਆਂਗੇ ਤੇ ਇਸ ਇਲਾਕੇ ਨੂੰ, ਵੈਸਟ ਨੂੰ ਬੈਸਟ ਇਲਾਕਾ ਬਣਾ ਦਿਆਂਗੇ।
akali dal 'ਚ ਤੁਸੀਂ ਬਹੁਤ ਸਮਾਂ ਜਿਹੜਾ ਕੱਢਿਆ ਵਾ। akali dal ਵੱਲੋਂ ਬੀਬੀ ਸੁਰਜੀਤ ਕੌਰ ਨੂੰ ਖੜਾ ਕੀਤਾ ਜਾਂਦਾ, ਉਸ ਤੋਂ ਬਾਅਦ akali dal ਆਪਣਾ ਹੱਥ ਪਿੱਛੇ ਖਿੱਚ ਲੈਂਦੀ ਹੈ। ਹੁਣ akali dal ਜਿਹੜੀ ਹੈ ਦੋ ਫੜ ਹੋ ਗਈ ਹੈ। ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਪ੍ਰਧਾਨਗੀ ਤੋਂ ਜਿਹੜਾ ਵਾ ਹੁਣ ਪੰਗਾ ਪੈ ਰਿਹਾ ਕਿ ਉਹਨਾਂ ਨੂੰ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ ਕਿ ਪਾਰਟੀ ਇਹਨਾਂ ਕੋਲੋਂ ਨਹੀਂ ਚੱਲਦੀ? ਤੁਸੀਂ ਕਾਫੀ ਟਾਈਮ ਦਸ ਸਾਲ ਪਾਰਟੀ ਦੇ ਨਾਲ ਕੱਟੇ ਨੇ, ਐਮਐਲਏ ਵੀ ਰਹੇ ਹੋ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ, ਕੀ ਸੋਚਦੇ ਹੋ ਵੀ ਜੋ ਇਹ ਹੋ ਰਿਹਾ ਸਹੀ ਹੋ ਰਿਹਾ?
ਸੋਲਾਂ ਸਾਲ ਮੈਂ ਉਸ ਪਾਰਟੀ 'ਚ ਲਗਾਏ ਆ।
ਤੇ ਮੈਨੂੰ ਪਹਿਲਾਂ ਹੀ ਅੰਦੇਸ਼ਾ ਹੋ ਗਿਆ ਸੀ ਕਿ ਇਹ ਕੁਝ ਹੋਣ ਵਾਲਾ, ਖਿਚੜੀ ਖਿਲਰਨ ਵਾਲੀ ਹੈ, ਕਿਉਂਕਿ ਪਾਰਟੀ 'ਚ ਲੀਡਰਸ਼ਿਪ ਦੀ ਆਪਸ 'ਚ ਬਣਦੀ ਨਹੀਂ, ਗੁੱਟਬੰਦੀ ਆ, ਧੜੇਬੰਦੀ ਆ, ਆਪਸ 'ਚ ਨਫ਼ਰਤ ਦਾ ਆਲਮ ਆ, ਲੀਡਰਸ਼ਿਪ ਦੀ ਬੜੀ ਘਾਟ ਆ, ਨੌਜਵਾਨ ਪੀੜ੍ਹੀ ਇਹਨਾਂ ਵੱਲ ਨੂੰ ਆ ਨਹੀਂ ਰਹੀ, ਲੋਕ ਹਾਲੇ akali dal ਨੂੰ ਮਾਫ ਨਹੀਂ ਕਰ ਰਹੇ। ਤੇ ਇਸੇ ਕਰਕੇ ਮੈਂ ਚੌਦਾਂ ਅਪ੍ਰੈਲ ਨੂੰ akali dal ਛੱਡ ਕੇ Aam Aadmi Party 'ਚ ਆ ਗਿਆ ਸੀ। ਉਸ ਵੇਲੇ ਕੁਝ ਲੋਕਾਂ ਨੂੰ ਚੰਗਾ ਵੀ ਨਹੀਂ ਲੱਗਿਆ, ਪਰ ਅੱਜ ਜੋ ਉਹਨਾਂ ਨੇ ਜੋ ਹੋ ਰਿਹਾ ਉਹਨਾਂ ਦੇ ਅੰਦਰ, ਅੱਜ ਲੋਕੀ ਕਹਿੰਦੇ ਬਹੁਤ ਟਾਈਮ ਸਿਰ ਫੈਸਲਾ ਲੈ ਲਿਆ, ਤੁਹਾਨੂੰ ਪਹਿਲਾਂ ਹੀ ਪਤਾ ਸੀ। ਸੋ ਹੈਗਾ ਤਾਂ ਹੁਣ ਉਹਨਾਂ ਦਾ ਆਪਣਾ ਮਾਮਲਾ, ਅੰਦਰੂਨੀ ਮਾਮਲਾ, ਮੇਰਾ ਕੋਈ ਫਰਜ਼ ਨਹੀਂ ਬਣਦਾ ਕੋਈ ਦਖਲ ਦੇਵਾਂ, ਪਰ ਇਹ ਗੱਲਾਂ ਮੈਂ ਪਹਿਲਾਂ ਹੀ ਲਿਖਤੀ ਤੌਰ ਤੇ ਕਹਿ ਕੇ ਉਸ ਵੇਲੇ ਕਹਿਤੀਆਂ ਸੀ। ਮੈਂ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ 'ਚ ਵੀ ਇਹ ਮੁੱਦੇ ਰੱਖੇ ਸੀ। ਸੋ ਇਸ ਕਰਕੇ ਚਲੋ ਹੁਣ ਛੱਡੋ ਇਹਨਾਂ ਗੱਲਾਂ ਨੂੰ, ਵੈਸਟ ਦੀ ਇਲੈਕਸ਼ਨ ਜਿੱਤੀਏ ਤੇ ਜਲੰਧਰ ਵੈਸਟ ਦੇ ਆਪਾਂ ਨੇ ਕੰਮ ਬਹੁਤ ਹੋਣ ਵਾਲੇ, ਉਹ ਕਰੀਏ। ਆਪੋਜੀਸ਼ਨ ਦੇ ਉਮੀਦਵਾਰਾਂ ਨੂੰ ਜਿਤਾਉਣ ਦਾ ਕੋਈ ਫਾਇਦਾ ਹੀ ਨਹੀਂ, ਕਿਉਂਕਿ ਉਹਨਾਂ ਕੋਲ ਕੋਈ ਗ੍ਰਾਂਟ ਹੀ ਨਹੀਂ ਹੁੰਦੀ, ਕੋਈ ਫੰਡ ਹੀ ਨਹੀਂ ਹੁੰਦਾ, ਕੋਈ ਕੋਟਾ ਹੀ ਨਹੀਂ ਹੁੰਦਾ, ਤਾਂ ਉਹਦੇ ਨਾਲ ਆਪਣੇ ਢਾਈ ਸਾਲ ਅਗਲੇ ਵੀ ਖਰਾਬ ਹੋ ਜਾਣਗੇ। ਤੇ ਜੇ ਤੁਸੀਂ Aam Aadmi Party ਨੂੰ ਜਿਤਾਉਂਦੇ ਹੋ ਤੇ ਅਗਲੇ ਢਾਈਆਂ ਸਾਲਾਂ 'ਚ ਬਹੁਤ ਕੰਮ, ਸੈਂਕੜੇ ਹਜ਼ਾਰਾਂ ਕਰੋੜਾਂ ਦੇ ਕੰਮ ਹੋ ਸਕਦੇ ਆ। ਤੇ ਮਾਨਯੋਗ ਮੁੱਖ ਮੰਤਰੀ ਜੀ ਆਪ ਇੱਥੇ ਪਹੁੰਚੇ ਹੋਏ ਆ ਤੁਹਾਨੂੰ ਬੇਨਤੀਆਂ ਕਰਨ ਲਈ, ਤੁਹਾਨੂੰ ਵਿਸ਼ਵਾਸ ਦਿਵਾਉਣ ਲਈ, ਤੇ ਆਪਾਂ ਉਹਨਾਂ ਦੇ ਕਹੇ ਤੇ ਵੋਟਾਂ ਜਿਹੜੀਆਂ ਝਾੜੂ ਦੇ ਨਿਸ਼ਾਨ ਤੇ Aam Aadmi Party ਨੂੰ ਪਾਈਏ, mohinder bhagat ਜੀ ਨੂੰ, ਤੇ ਅਸੀਂ ਸਾਰੇ ਹੀ ਉਹਦੇ ਜ਼ਿੰਮੇਵਾਰ ਹਾਂ। ਅਸੀਂ ਸਾਰੇ ਗਰੰਟੀ ਕਰਦੇ ਹਾਂ ਕਿ ਅਸੀਂ ਇਸ ਇਲਾਕੇ ਦੇ ਵਿਕਾਸ ਦੇ ਕੰਮ ਬਿਲਕੁਲ ਜੀ ਜਾਨ ਨਾਲ ਕਰਾਂਗੇ।
ਮੇਨ ਕਿਹੜਾ ਮੁੱਦਾ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ ਕਿ ਜਿਹਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਅਸੀਂ ਵਿਨਿੰਗ ਆਪਣਾ ਕੈਂਡੀਡੇਟ ਬਣਾਵਾਂਗੇ? ਮੇਨ ਮੁੱਦਾ ਕਿ ਕਿਹੜਾ ਹੈਗਾ ਵਾ?
ਮੇਨ ਮੁੱਦਾ ਤਾਂ ਮੇਰਾ ਇਹੀ ਕਹਿਣਾ ਆ ਵੀ ਇਹ ਸੁਨਹਿਰੀ ਮੌਕੇ ਨੂੰ ਗੁਆਇਓ ਨਾ। ਸਰਕਾਰ ਸੈਂਕੜੇ ਕਰੋੜ ਦਾ ਕੰਮ ਤੁਹਾਡਾ ਕਰ ਸਕਦੀ ਆ ਤੇ ਉਹਦਾ ਲਾਹਾ ਲੈ ਲਓ। ਵਿਰੋਧੀ ਪਾਰਟੀਆਂ ਨੂੰ ਵੋਟ ਪਾਉਣ ਦਾ ਮਤਲਬ ਵੋਟ ਖਰਾਬ ਕਰਨਾ ਹੈ, ਇਲਾਕੇ ਨੂੰ ਢਾਈ ਸਾਲ ਹੋਰ ਪਿੱਛੇ ਧੱਕਣ ਦੀ ਦੇ ਬਰਾਬਰ ਹੈ।
sheetal anugural ਹੁਣੇ ਇੱਕ ਲਾਈਵ ਹੋ ਕੇ ਕਹਿ ਰਹੇ ਆ ਕਿ ਰਮਨ ਅਰੋੜੇ ਨੇ ਦੀ ਇੱਕ ਚੈਟ ਦਿਖਾ ਰਹੇ ਨੇ ਆਪਣਾ, ਉਹ ਚ ਕਹਿੰਦੇ ਕਿ ਪੱਚੀ ਲੱਖ ਦਾ ਤੂੰ ਮੇਰਾ ਸ਼ੀਤਲ ਨੁਕਸਾਨ ਕਰਾਤਾ ਵਾ ਕਿ ਪਾਰਟੀ ਛੱਡ ਕੇ ਜਾਣ ਦੇ ਨਾਲ, ਤੇ ਕੀ ਕਹਿਣਾ ਚਾਹੁੰਦੇ?
ਉਹ ਤਾਂ ਮੈਂ ਕੀ ਜਵਾਬ ਦੇਣਾ, ਤੁਸੀਂ ਉਹਨਾਂ ਨੂੰ ਪੁੱਛੋ ਮਹਾਰਾਜ। ਉਹ ਉਹਨਾਂ ਨੂੰ ਮੈਂ ਦੇਖੋ ਮੈਂ ਨਹੀਂ ਕਹਿ ਸਕਦਾ ਕੁਝ ਵੀ, ਉਹ ਜਾਂ ਸ਼ੀਤਲ ਜੀ ਜਵਾਬ ਦੇ ਸਕਦੇ ਆ ਜਾਂ ਰਮਨ ਅਰੋੜਾ ਜੀ ਜਵਾਬ ਦੇ ਸਕਦੇ। Thank.
ਬਿਲਕੁਲ, ਹੁਣੇ ਸਾਡਾ Pawan Kumar Tinu ਜੀ ਸੀ, ਉਹਨਾਂ ਵੱਲੋਂ ਇਹੀ ਗੱਲ ਕਹੀ ਗਈ ਹੈ ਵੀ ਜਿਹੜੇ Aam Aadmi Party ਦੇ mohinder bhagat ਜਿਹੜੇ ਨੇ ਬਹੁਤ ਭਾਰੀ।